ਲੈ ਭਗਤਾ, ਤੇਰਾ ਕੁਛ ਦੇਖ ਲਈਏ, ਦੇਖ ਕੇ ਦੱਸ ਦਈਏ ਤੈਨੂੰ ਕੀ ਬਿਮਾਰੀ ਆ, ਤਾਂ ਮੰਨ ਜਾਏਗਾ ਬਾਬਿਆਂ ਨੂੰ।
ਦੇਖ ਲਓ ਬਾਬਾ ਜੀ।
ਦੇਖ ਲਈਏ?
ਦੇਖ ਲਓ ਜੀ।
ਬਾਬਾ, ਸੱਪ ਤਾਂ ਨਹੀਂ ਖਾਧਾ ਇਹ?
ਨਾ, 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 ਨਾ ਭਗਤਾ, ਇਹ ਸੱਪ ਕੁਛ ਨਹੀਂ।
ਬਾਬਾ, ਇਹ ਅੱਗੇ ਅੱਗੇ ਆ ਰਿਹਾ ਹੈ।
ਨਹੀਂ, ਨਹੀਂ, ਅੱਗੇ ਨਹੀਂ ਆਉਂਦਾ, ਇਹ ਬੱਕਰੀ ਵਾਂਗੂ ਬਿਲਕੁਲ ਸ਼ਾਂਤ ਬੈਠਾ, ਟੈਨਸ਼ਨ ਨਾ ਲੈ।
ਬਾਬਾ, ਇਹਨੂੰ ਪਟਾਰੇ 'ਚ ਬੰਦ ਕਰ ਲਓ।
ਤੂੰ ਚੁੱਪ ਕਰਕੇ ਬਹਿ ਜਾ, ਤੂੰ ਵੀ ਐਂ ਸ਼ਾਂਤ ਹੋ ਜਾਏਗਾ। ਬਾਬਿਆਂ ਨੇ ਜੇ ਮੰਤਰ ਮਾਰਤਾ ਤੇਰੇ ਤੇ, ਤੂੰ ਜ਼ਿਆਦੇ ਬੋਲੀ ਜਾਨਾ, ਇਹ ਚੁੱਪ ਕਰਕੇ ਬੈਠਾ ਤੇ।
ਬਾਬਾ, ਮੈਨੂੰ ਸੱਪਾਂ ਤੋਂ ਡਰ ਲੱਗਦਾ।
ਨਹੀਂ, ਕੋਈ ਗੱਲ ਨਹੀਂ, ਫਿਰ ਪਾਸੇ ਵਗ ਜਾ ਜੇ ਤੈਨੂੰ ਜ਼ਿਆਦੇ ਡਰ ਲੱਗਦਾ।
ਬਾਬਾ, ਥੋੜਾ ਜਿਹਾ ਸਾਈਡ ਤੇ ਕਰ ਲਓ ਨਾ।
ਕੋਈ ਨਹੀਂ, ਸਾਈਡ ਤੇ। ਤੇਰੀ ਜ਼ਬਾਨ ਥੋੜੀ ਜਿਹੀ ਜ਼ਿਆਦੇ ਚੱਲਦੀ ਹੈ, ਪਹਿਲਾਂ ਤੇਰੀ ਜ਼ਬਾਨ ਦੀ ਦਵਾਈ ਮੈਨੂੰ ਦੇਣੀ ਪਊਗੀ, ਮੈਨੂੰ ਐਂ ਸ਼ੱਕ ਪੈਂਦਾ। ਬਾਬਾ ਸਾਰੀਆਂ, ਤੂੰ ਬਾਬੇ ਨੂੰ ਐ ਤੂੰ ਬਾਬੇ ਨੂੰ ਫੁੱਦੂ ਬਾਬਾ ਨਾ ਸਮਝ ਲਈਂ, ਬਾਬਾ ਬਹੁਤ ਪਹੁੰਚਿਆ ਹੋਇਆ ਬਾਬਾ ਹੈ।
ਨਾ ਬਾਬਾ, ਨਾ।
ਜਿੰਨੇ ਵੀ ਆਹ ਫਿਲਮਾਂ ਦੇ ਵਿੱਚ ਕਲਾਕਾਰ, ਐਕਟਰ ਕੰਮ ਕਰਦੇ ਨਾ, ਸਾਰੇ ਬਾਬੇ ਤੋਂ ਟਾਈਮ ਮੰਗਦੇ ਆ। ਬਾਬੇ ਕੋਲ ਟਾਈਮ ਹੈ ਨਹੀਂ। ਆਹ ਫਾਈਲ ਭਰੀ ਪਈ ਹੈ, ਗੱਗੂ ਗਿੱਲ, ਸਲਮਾਨ ਖਾਨ, ਸ਼ਾਹਰੁਖ ਖਾਨ, ਸਾਰਿਆਂ ਨਾਲ ਦਿਖਦੀਆਂ ਫੋਟੋਆਂ। ਇਹ ਹੀ ਹੈ, ਬਾਬਾ ਹੀ ਹੈ।
ਹਾਂ ਬਾਬਾ।
ਊਈਂ ਨਾ ਸਮਝ ਲਈਂ ਵੀ ਬਾਬਾ ਊਈਂ ਆ ਗਿਆ। ਪਹਾੜਾਂ ਦੇ ਵਿੱਚੋਂ ਆਏ ਆ, ਪਹਾੜਾਂ ਦੇ ਵਿੱਚੋਂ ਜੜੀਆਂ ਬੂਟੀਆਂ ਲੈ ਕੇ ਆਉਣੇ ਆ। ਦੇਖਿਆ? ਇਹ ਦੇਖੀ ਹੈ ਕਦੇ ਜੜੀ ਬੂਟੀ? ਇਹ ਪਹਾੜਾਂ ਦੇ ਵਿੱਚੋਂ ਲਿਆਂਦੀ ਹੈ।
ਨਾ ਬਾਬਾ।
ਤੂੰ ਐਵੇਂ ਬੋਲੀ ਜਾਂਦਾ ਚਬਰ ਚਬਰ, ਤੂੰ ਚੁੱਪ ਕਰਕੇ ਬੈਠ। ਹਾਂ ਵੀ ਭਗਤਾ, ਤੂੰ ਦੱਸ ਤੈਨੂੰ ਕੀ ਬਿਮਾਰੀ ਹੈ?
ਬਾਬਾ ਜੀ, ਥੱਕ ਜਾਂਦੇ ਆ, ਸਾਰਾ ਦਿਨ ਗਾਈਆਂ ਚਾਰਦੇ ਆ, ਆਥਣ ਨੂੰ ਐ ਨਿੱਲ ਹੋ ਜਾਂਦੇ ਆ।
ਉਹ ਤਾਂ ਮੈਨੂੰ ਦੇਖ ਕੇ ਪਤਾ ਲੱਗੀ ਜਾਂਦਾ ਭਗਤਾ, ਤੇਰਾ ਹਾਲ ਬਹੁਤ ਮਾੜਾ ਹੈ। ਹੈਂ?
ਅੱਛਾ ਬਾਬਾ ਜੀ।
ਤੈਨੂੰ ਬਾਹਰ ਬਿਮਾਰੀਆਂ ਘੱਟ। ਜੇ ਤੈਨੂੰ ਇੱਕ ਗੱਲ ਪੁੱਛਾਂ, ਝੂਠ ਤਾਂ ਨਹੀਂ ਬੋਲੇਂਗਾ?
ਨਹੀਂ ਬੋਲਦਾ ਬਾਬਾ ਜੀ।
ਪੱਕੀ ਗੱਲ ਹੈ?
ਪੱਕੀ ਗੱਲ ਹੈ।
ਤੈਨੂੰ ਬਾਹਰਲੀਆਂ ਬਿਮਾਰੀਆਂ ਘੱਟ ਹੈ, ਤੈਨੂੰ ਅੰਦਰਲੀਆਂ ਬਿਮਾਰੀਆਂ ਜ਼ਿਆਦੇ ਆ। ਸਹੀ ਗੱਲ ਕਹਿਣਾ ਮੈਂ?
ਅੱਛਾ, ਸਹੀ ਗੱਲ ਹੈ ਜੀ।
ਸਹੀ ਗੱਲ ਹੈ?
ਸਹੀ ਗੱਲ ਹੈ।
ਅੰਦਰ ਹੈਗੀਆਂ ਬਿਮਾਰੀਆਂ?
ਹੈਗੀਆਂ
ਇਹ ਜੀ। ਚੱਕ ਦਈਏ ਦੇ ਕੇ ਜੜੀ ਬੂਟੀਆਂ?
ਚੱਕ ਦੋ ਬਾਬਾ।
ਇਹੋ ਜਿਹੀ ਜੜੀ ਬੂਟੀ ਦੇਵਾਂਗੇ, ਤੈਨੂੰ ਖੱਚਰ ਵਰਗਾ ਬਣਾ ਦਿਆਂਗੇ।
ਨਹੀਂ ਬਾਬਾ ਜੀ, ਖੱਚਰ ਵਰਗਾ, ਘੋੜੇ ਵਰਗਾ ਬਣਾਉਣਾ।
ਨਹੀਂ, ਘੋੜੇ ਵਰਗਾ ਬਣਾਵਾਂਗੇ, ਖੱਚਰ ਵਰਗਾ ਤਾਂ ਤੂੰ ਹੋਣਾ ਹੈ। ਤੈਨੂੰ ਇਹੋ ਜਿਹੀ ਦਵਾਈ ਬੂਟੀ ਦੇਵਾਂਗੇ, ਤੂੰ ਐ ਥਾਪੀਆਂ ਮਾਰੇਂਗਾ ਹਿੱਕ ਦੇ ਉੱਤੇ ਕਿ ਹਾਂ ਬਾਬਾ, ਵਾਕਈ ਤੂੰ ਦਵਾਈ ਦਿੱਤੀ ਸੀ।
ਅੱਛਾ ਬਾਬਾ ਜੀ। ਸਹੀ ਗੱਲ ਹੈ ਬਾਬਾ।
ਤੇਰਾ ਪੱਕਾ ਇਲਾਜ ਕਰ ਦਾਂਗੇ। ਦੇ ਦਈਏ ਜੜੀ ਬੂਟੀ, ਦੇ ਦਈਏ?
ਦੇ ਦਿਓ ਬਾਬਾ ਜੀ।
ਬਾਬਾ ਜੀ।
ਆ ਲੈ, ਸੰਭਾਲ ਕੇ ਰੱਖੀਂ।
ਅੱਛਾ।
ਬਸ ਇਹਨੂੰ ਤੂੰ ਤੜਕੇ ਆਥਣੇ ਸੁੰਘਣੀ ਹੈ।
ਠੀਕ ਹੈ ਜੀ।
ਫੇਰ ਦੇਖੀਂ।
ਕਰਕੇ ਬਾਬਾ ਜੀ?
ਹਾਂ।
ਠੀਕ ਹੈ ਜੀ।
ਫੇਰ ਸੁੰਘਣੀ ਹੈ ਤੇ ਫੇਰ ਦੇਖੀਂ ਕਿਵੇਂ ਥਾਪੀਆਂ ਮਾਰਨਾ ਤੂੰ ਹਿੱਕ ਤੇ, ਮੰਨੇਗਾ, ਬਾਬੇ ਵਰਗਾ ਸਰੀਰ ਹੋ ਜੂ ਤੇਰਾ ਤਕੜਾ ਪੂਰਾ।
ਧੰਨਵਾਦ ਬਾਬਾ ਜੀ।
ਹਾਂ, ਫੇਰ ਦੇਖੀਂ, ਫੇਰ ਤੂੰ ਮੈਨੂੰ ਮਿਲੀਂ ਉਦੋਂ ਬਾਅਦ।
ਅੱਛਾ।
ਠੀਕ ਹੈ।